ਕੇ ਇੱਕ ਹੋਰ ਸ਼ਖਸੀਅਤ ਕਾਂਗਰਸ ਸ਼ਾਮਲ ਹੋਏ ਨੇ, ਜਿਨ੍ਹਾਂ ਦਾ ਨਾਂ ਹੈ ਹਰਦੀਪ ਸਿੰਘ ਸਾਗਰਾ ਜੀ, ਜਥੇਦਾਰ ਰਹੇ ਨੇ ਅਕਾਲੀ ਦਲ ਦੇ। ਉਹਨਾਂ ਨੇ ਵੀ ਅੱਜ ਕਾਂਗਰਸ ਨੂੰ ਜੁਆਇਨ ਕੀਤਾ। ਆਓ ਆਪਾਂ ਉਹਨਾਂ ਦੇ ਵਿਚਾਰ ਜਾਣਦੇ ਹਾਂ, ਉਹਨਾਂ ਨੂੰ ਕੀ ਦੁੱਖ ਤਕਲੀਫ ਸੀ ਅਕਾਲੀ ਦਲ 'ਚ ਜਿਨ੍ਹਾਂ ਨੇ ਕਾਂਗਰਸ ਜੁਆਇਨ ਕੀਤੀ ਹੈ। ਹਾਂਜੀ ਸਰ, ਤੁਸੀਂ ਦੱਸੋ।
ਮੈਂ ਬੇਨਤੀ ਕਰਦਾ ਕਿ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਕਾਂਗਰਸ ਦੇ ਖਿਲਾਫ ਧਰਨੇ ਦਿੱਤੇ ਜਾਂਦੇ ਸੀ, ਮੈਂ ਇੱਕ ਮਹੀਨੇ 'ਚੋਂ 27 27 ਦਿਨ ਲਗਾਤਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਫਿਰਦਾ ਰਿਹਾ। ਜਿਨ੍ਹਾਂ ਦਿਨਾਂ ਵਿੱਚ ਸੁਖਬੀਰ ਸਿੰਘ ਬਾਦਲ ਇੰਗਲੈਂਡ, ਕੈਨੇਡਾ, ਅਮਰੀਕਾ ਦੀਆਂ ਧਰਤੀ 'ਤੇ ਜਾ ਕੇ BA, MA, MCom ਵਗੈਰਾ ਕਰ ਰਹੇ ਸੀ। ਸਾਰੇ ਪੰਜਾਬ ਦੇ ਯੂਥ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਪੰਜਾਬ ਦਾ ਜਨਰਲ ਸੈਕਟਰੀ ਰਿਹਾ, ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ ਰਿਹਾ। ਫਿਰ ਵੀ ਪੰਜਾਬ ਦੇ ਵਿੱਚ ਅੱਜ ਤੱਕ ਕੋਈ ਬਲਾਕ ਸੰਮਤੀ ਦੀ ਮੈਂਬਰੀ, ਕੋਈ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰੀ, ਕੋਈ ਮਾਰਕੀਟ ਕਮੇਟੀ ਦੀ ਮੈਂਬਰੀ, ਕੋਈ ਵੀ ਅਕਾਲੀ ਦਲ ਤੋਂ ਅੱਜ ਤੱਕ ਕਦੇ ਲਈ ਨਹੀਂ। ਇੱਕ ਸੇਵਾ ਭਾਵਨਾ ਨਾਲ ਚੱਲਦੇ ਰਹੇ ਹਾਂ, ਪਰ 10 ਸਾਲ ਤੋਂ, 5 ਸਾਲ ਤੋਂ ਖਾਸ ਤੌਰ 'ਤੇ ਜੋ ਸਾਡੇ ਹਲਕੇ 'ਚ MLA ਦਿੱਤਾ, ਹਰ ਪਿੰਡ 'ਚ ਪਾਰਟੀ ਵਾਈ ਵੀ ਨਹੀਂ ਆ। ਪਿੰਡਾਂ ਵਿੱਚ ਅਕਾਲੀ ਦਲ ਦੇ ਵਰਕਰਾਂ 'ਤੇ ਧੱਕੇ ਕੀਤੇ ਨੇ, ਵਰਕਰਾਂ ਨੂੰ ਬਿਲਕੁਲ ਇਗਨੋਰ ਕੀਤਾ ਗਿਆ, ਜਲੀਲ ਕੀਤਾ ਗਿਆ ਆ। ਇੱਥੋਂ ਤੱਕ ਸਰਦਾਰ nirmal singh ਹਰਿਆਊ ਜੋ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ, ਉਹ ਵੀ ਇੰਨਾ ਜ਼ਿਆਦਾ ਜਲੀਲ ਹੋਏ ਨੇ ਕਿ ਵੀ ਅੱਜ ਉਹ ਵੀ ਖਾਮੋਸ਼ ਹੋ ਕੇ ਬੈਠੇ ਨੇ। ਸਰਦਾਰ ਮਹਿੰਦਰ ਸਿੰਘ ਲਾਲਵਾ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਰਹੇ ਨੇ, ਅੱਜ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ, ਜੋ ਕਿ ਬਿਲਕੁਲ ਕਿਸੇ ਥਾਂ 'ਤੇ ਇੱਥੋਂ ਤੱਕ ਜਲੀਲ ਹੋਏ ਨੇ ਕਿ ਉਹ ਕਿਤੇ ਇਹਨਾਂ ਦਾ ਨਾਂ ਲੈ ਕੇ ਰਾਜੀ ਨਹੀਂ ਹੈਗੇ, ਨਾਲ ਤੁਰ ਕੇ ਜਾਣ ਨੂੰ ਤਿਆਰ ਨਹੀਂ। ਜਿਹੜੀਆਂ ਉਹਨਾਂ ਨੂੰ ਇਹ ਪੂਛਾਂ ਲਾਈਆਂ ਨੇ ਬਾਦਲ ਸਾਹਿਬ ਨੇ, ਉਹ ਪੂਛਾਂ ਇਹਨਾਂ ਨੂੰ ਤੁਰਨ ਨਹੀਂ ਦਿੰਦੀਆਂ। ਉਹ ਸਿਰਫ ਮਹਿਸੂਸ ਹੋ ਕੇ ਬਿਲਕੁਲ ਮਾੜਾ ਮੋਟਾ ਨਾਲ ਤੁਰਨ ਦਾ ਯਤਨ ਕਰਦੇ ਨੇ। ਮੈਨੂੰ ਤਾਂ ਜੋ ਸਰਦਾਰ nirmal singh ਜੀ ਨੇ ਦੱਸਿਆ, ਸਰਦਾਰ ਘੱਗਾ ਜੀ ਦੱਸਿਆ ਕਿ ਅਸੀਂ ਚੋਣ ਜਿੱਤ ਚੁੱਕੇ ਹਾਂ, ਮੈਂ ਸਮਝਦਾ ਵੀ ਚੋਣ ਜਿੱਤਣ ਤੇ ਦੂਰ ਦੀ ਗੱਲ ਆ, ਅਸੀਂ ਇਸ ਬੀਬੀ ਲੂੰਬਾ ਦੀ ਜ਼ਮਾਨਤ ਜ਼ਬਤ ਕਰਾਵਾਂਗੇ ਬਹੁਤ ਜਲਦੀ। ਥੋੜ੍ਹੇ ਸਮੇਂ ਦੇ ਵਿੱਚ ਅਸੀਂ ਇੱਥੋਂ ਤੱਕ ਬਣਾ ਰਹੇ ਕਿ ਜੋ ਅਕਾਲੀ ਦਲ ਦਾ ਬਹੁਤ ਵੱਡਾ ਆਧਾਰ ਆ ਪਾਤੜਾਂ ਦੇ ਵਿੱਚ, ਸ਼ੁਤਰਾਣੇ ਵਿੱਚ, ਜਿਹੜਾ ਸਾਰੇ ਪੰਜਾਬ ਨੂੰ ਮਿਲਦਾ ਰਿਹਾ, ਜਾਂਦਾ ਰਿਹਾ, ਵਰਕ ਕਰਦਾ ਰਿਹਾ, ਉਹ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆ ਚੋਣ ਜਾਬਤਾ ਲੱਗਣ ਦੀ ਦੇਰ ਆ, ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਕਿਸੇ ਵੀ ਹਲਕੇ ਵਿੱਚ ਤੁਹਾਨੂੰ ਮਹਿਸੂਸ ਨਹੀਂ ਹੋਏਗਾ।
ਹਲਕਾ ਸ਼ੁਤਰਾਣਾ ਤੋਂ ਜਿੰਨੇ ਵੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਕਾਂਗਰਸ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ, ਮਹਾਰਾਣੀ ਪ੍ਰਨੀਤ ਕੌਰ ਜੀ ਨੇ ਇਹਨਾਂ ਨੂੰ ਜੁਆਇਨ ਕਰਾਇਆ ਹੈ। ਮਹਾਰਾਣੀ ਪ੍ਰਨੀਤ ਕੌਰ ਜੀ ਨੇ ਭਰੋਸਾ ਦਿੱਤਾ ਹੈ ਕਿ ਇਹਨਾਂ ਨੂੰ ਕਾਂਗਰਸ ਦੇ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।